ਕੀੜੀ ਆਖਣ ਲੱਗੀ, ਹੇ ਰਾਜਾ, ਪਹਿਲੀ ਗੱਲ ਤਾਂ ਇਹ ਕਿ ਇਹ ਸਾਡੀ ਨਗਰੀ ਹੈ, ਇਹ ਸਾਡਾ ਰਾਜ ਹੈ। ਹੋਵੇਂਗਾ ਤੂੰ ਰਾਜਾ ਆਪਣੇ ਤਖਤਾਂ ਦਾ, ਹੋਵੇਂਗਾ ਤੂੰ ਮਾਲਕ ਆਪਦੇ ਰਾਜ ਦਾ। ਇੱਥੋਂ ਸਾਡੀ ਹੱਦ ਸ਼ੁਰੂ ਹੁੰਦੀ ਹੈ, ਇੱਥੋਂ ਚਲਿਆ ਜਾ। ਜੇ ਤੂੰ ਇਸ ਦੇਸ਼ ਵਿੱਚੋਂ ਨਹੀਂ ਜਾਣਾ ਚਾਹੁੰਦਾ ਤਾਂ ਮੇਰੀ ਆਗਿਆ ਮੰਨ, ਮੇਰਾ ਕਹਿਣਾ ਮੰਨਣਾ ਪਵੇਗਾ, ਮੇਰਾ ਗੁਲਾਮ ਬਣ ਕੇ ਰਹਿਣਾ ਪਵੇਗਾ। ਰਾਜਾ ਹੱਸਿਆ। ਰਾਜਾ ਕਹਿਣ ਲੱਗਾ, ਕੀੜੀ ਇੱਕ ਮੈਨੂੰ ਸਲਾਹਾਂ ਦੇ ਰਹੀ ਹੈ, ਜਿਹਦੇ ਕੋਲ ਇੰਨੀ ਵੱਡੀ ਸੈਨਾ, ਐਡੀ ਵੱਡੀ ਸੈਨਾ ਚਾਹਵੇ ਪੈਰਾਂ ਥੱਲੇ ਆ ਕੇ ਤੈਨੂੰ ਹੁਣੇ ਮਸਲ ਕੇ ਰੱਖ ਦੇਵਾਂ, ਮੇਰੇ ਅੱਗੇ ਤੇਰੀ ਕੀ ਔਕਾਤ ਆ? ਰਾਜੇ ਨੇ ਹੰਕਾਰ ਵਿੱਚ ਆ ਕੇ ਇਹ ਬਚਨ ਆਖੇ ਹੀ ਸੀ। ਹੁਣ ਜਦੋਂ ਰਾਜੇ ਨੇ ਆਪਣੀ ਗੱਲ ਕਹਿ ਦਿੱਤੀ ਆ, ਕਿਉਂਕਿ ਰਾਜੇ ਨੂੰ ਬਹੁਤ ਮਾਣ ਆ, ਉਹਦੇ ਕੋਲੇ ਵੱਡੀ ਸੈਨਾ, ਕੀੜੀ ਉਹਦੇ ਅੱਗੇ ਕੀ ਹੈ? ਕੀੜੀ ਉਹਦੇ ਅੱਗੇ ਕੁਝ ਵੀ ਨਹੀਂ। ਕੀੜੀ ਕਹਿਣ ਲੱਗੀ, ਤੈਨੂੰ ਰਾਜ ਭਾਗ ਛੱਡ ਕੇ ਜਾਣਾ ਪਵੇਗਾ, ਨਹੀਂ ਇੱਕ ਸ਼ਰਤ ਆ, ਮੇਰੇ ਨਾਲ ਚੱਲ ਤੇ ਸਾਡੀ ਦਿੱਤੀ ਰੋਟੀ ਖਾ। ਰਾਜਾ ਕਹਿਣ ਲੱਗਾ, ਇਹ ਨਹੀਂ ਹੋ ਸਕਦਾ, ਮੈਂ ਤੇਰੇ ਨਾਲ ਯੁੱਧ ਕਰਾਂਗਾ, ਹੁਣੇ ਤੈਨੂੰ ਤੇਰੀਆਂ ਜਿੰਨੀਆਂ ਕੀੜੀਆਂ ਸਾਰੀਆਂ ਮਸਲ ਕੇ ਰੱਖ ਦੇਵਾਂਗਾ। ਉਦੋਂ ਬਾਬੇ ਨੇ ਆਖਿਆ, ਭਾਈ ਮਰਦਾਨਾ ਜੀ, ਫਿਰ ਉਹ ਰਾਜੇ ਨੇ ਕੀ ਕੀਤਾ? ਬਾਬੇ ਨੇ ਆਖਿਆ, ਤੈਨੂੰ ਪਤਾ ਭਾਈ ਮਰਦਾਨਿਆ, ਫਿਰ ਉਹ ਰਾਜੇ ਨੇ ਕੀ ਕੀਤਾ? ਤਾਂ ਮਰਦਾਨੇ ਨੇ ਪੁੱਛਿਆ, ਕੀ ਕੀਤਾ? ਬਾਬਾ ਜੀ ਕਹਿਣ ਲੱਗੇ, ਉਹਨੇ ਸੈਨਾ ਨੂੰ ਹੁਕਮ ਕੀਤਾ, ਸਾਰੀ ਸੈਨਾ ਆਈ, ਉਹਨਾਂ ਨੇ ਰਲ ਕੇ ਲਤਾੜਨਾ ਮਾਰਨਾ ਸ਼ੁਰੂ ਕਰ ਦਿੱਤਾ। ਕੀੜੀਆਂ ਉਸੇ ਵਕਤ ਪਤਾਲ ਵਿੱਚ ਚਲੀਆਂ ਗਈਆਂ। ਪਤਾਲ ਵਿੱਚ ਜਾ ਕੇ ਪਤਾ ਉਹਨਾਂ ਕੀ ਕੀਤਾ? ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਜੀ, ਕੀੜੀਆਂ ਪਤਾਲ ਵਿੱਚ ਗਈਆਂ, ਉਹਨਾਂ ਨੇ ਅੱਗੋਂ ਕੀ ਕੀਤਾ ਹੋਵੇਗਾ? ਕਿਸੇ ਖੁੱਡ ਵਿੱਚ ਲੁਕ ਗਈਆਂ ਹੋਣਗੀਆਂ। ਬਾਬੇ ਨੇ ਆਖਿਆ, ਨਹੀਂ ਮਰਦਾਨਿਆ, ਉਹ ਡਰੀਆਂ ਨਹੀਂ, ਉਹਨਾਂ ਨੇ ਜ਼ਹਿਰ ਲੈ ਕੇ ਆਂਦਾ ਪਤਾਲ ਚੋਂ ਕੱਢ ਕੇ। ਹੁਣ ਹਰ ਕੀੜੀ ਦੇ ਪਾਸ ਜ਼ਹਿਰ ਸੀ। ਉਹ ਜਿੰਨੇ ਵੀ ਸਿਪਾਹੀ ਸੀ ਉਹਨਾਂ ਦੇ ਸਰੀਰ ਉੱਪਰ ਆ ਕੇ ਲਾ ਦਿੱਤਾ। ਸਾਰੇ ਸਰੀਰਾਂ ਉੱਪਰ ਚੜ੍ਹ ਗਈਆਂ ਕੀੜੀਆਂ। ਇੰਨੀਆਂ ਜ਼ਿਆਦਾ ਗਿਣਤੀ ਵਿੱਚ ਕੀੜੀਆਂ ਸੀ ਕਿ ਜਦੋਂ ਜ਼ਹਿਰ ਲਾ ਦਿੱਤਾ, ਜ਼ਹਿਰ ਲੱਗਦਿਆਂ ਸਾਰ ਇੰਨਾ ਜ਼ਹਿਰੀਲਾ ਜ਼ਹਿਰ ਸੀ ਕਿ ਉਹ ਰਾਜੇ ਦੀ ਸਾਰੀ ਸੈਨਾ, ਉਹਦੇ ਸਾਰੇ ਸਿਪਾਹੀ ਮਰ ਮਰ ਕੇ ਡਿੱਗਣ ਲੱਗੇ। ਇੰਨੀ ਸੈਨਾ ਸੀ ਉਦੋਂ ਉਹਦੇ ਪਾਸ। ਇੱਕ ਇੱਕ ਕਰਕੇ ਯੋਧੇ, ਉਹਦੇ ਬਲੀ ਸੂਰਮੇ ਡਿੱਗ ਰਹੇ ਸੀ ਧਰਤੀ 'ਤੇ। ਰਾਜਾ ਦੇਖ ਕੇ ਹੈਰਾਨ ਰਹਿ ਗਿਆ, ਇਹ ਕੀ ਹੋ ਗਿਆ? ਮੈਂ ਤਾਂ ਸੋਚਿਆ ਸੀ ਮੈਂ ਕੀੜੀਆਂ ਨੂੰ ਲਤਾੜ ਦੇਊਂਗਾ, ਮਾਰ ਦੇਊਂਗਾ, ਪਰ ਇਹਨਾਂ ਕੀੜੀਆਂ ਨੇ ਮੇਰੇ ਲਸ਼ਕਰ ਨੂੰ ਹੀ ਢੇਰੀ ਕਰਕੇ ਰੱਖ ਦਿੱਤਾ। ਫਿਰ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰ ਜੀ, ਰਾਜੇ ਦਾ ਕੀ ਬਣਿਆ? ਕੀ ਹੋਈ ਰਾਜੇ ਨਾਲ? ਸੁਣ ਸੁਣ ਕੇ ਇਹਨਾਂ ਕੀੜੀਆਂ ਤੋਂ ਡਰ ਜਿਹਾ, ਭੈ ਜਿਹਾ ਲੱਗ ਰਿਹਾ। ਬਾਬਾ ਜੀ ਨੇ ਆਖਿਆ, ਕਹਿਣ ਲੱਗੇ, ਰਾਜਾ। ਉਹ ਰਾਜਾ ਬਹੁਤ ਉਦਾਸ ਹੋ ਗਿਆ। ਇੰਨੀ ਸੈਨਾ ਉਸ ਦੀ ਮਾਰੀ ਗਈ। ਹੱਥ ਜੋੜ ਕੇ ਕੀੜੀ ਅੱਗੇ ਬਹੁਤ ਜ਼ਿਆਦਾ।